ਅੱਜ ਤੋਂ ਜਿਹੜੀ ਆ ਉਹ ਸ਼ੁਰੂਆਤ ਹੋ ਚੁੱਕੀ ਆ, ਜੋ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਦਾ ਵਿਸ਼ੇਸ਼ ਉਪਰਾਲਾ ਗਾ, ਕਿਉਂਕਿ ਅਗਲੇ ਸਾਲ ਸ੍ਰੀ ਗੁਰੂ ਰਵਿਦਾਸ ਜੀ ਦਾ ਛੇ ਸੌ ਪੰਜਾਹਵਾਂ ਪ੍ਰਕਾਸ਼ ਪੁਰਬ ਦਿਹਾੜਾ ਆ ਰਿਹਾ ਹੈਗਾ। ਉਹਨੂੰ ਮਨਾਉਣ ਦੇ ਲਈ ਪੰਜਾਬ ਸਰਕਾਰ ਨੇ ਅੱਜ ਤੋਂ ਸਮਾਗਮਾਂ ਦੀ ਸ਼ੁਰੂਆਤ ਕੀਤੀ ਆ। ਅਖੰਡ ਪਾਠ ਸਾਹਿਬ ਜਿਹੜੇ ਨੇ, ਉਹਨਾਂ ਦੀ ਆਰੰਭਤਾ ਅੱਜ ਹੋਈ ਆ। ਸਾਰੇ ਸੰਤ ਮਹਾਂਪੁਰਸ਼ਾਂ ਦਾ ਆਸ਼ੀਰਵਾਦ ਲੈ ਕੇ ਸਾਡੀ ਕੈਬਨਿਟ ਦੇ ਬਹੁਤ ਸਾਰੇ ਵਜ਼ੀਰ ਜਿਹੜੇ ਉਹ ਅੱਜ ਪਹੁੰਚੇ ਸੀਗੇ। ਸੋ ਬਹੁਤ ਹੀ ਸ਼ਰਧਾ ਪੂਰਵਕ, ਬਹੁਤ ਹੀ ਨਿਮਰ ਭਾਵਨਾ ਦੇ ਨਾਲ ਅਸੀਂ ਇਹ ਜਿਹੜਾ ਦਿਹਾੜਾ, ਇਹ ਸਾਲ ਆ ਪੂਰਾ, ਉਹ ਮਨਾਵਾਂਗੇ। ਪੂਰਾ ਸਾਲ ਭਰ ਸਮਾਗਮ ਹੋਣਗੇ, ਜਿਹਦੇ ਅੰਦਰ ਸੈਮੀਨਾਰ ਵੀ ਹੋਣਗੇ। ਡਰੋਨ ਦੇ ਰਾਹੀਂ ਗੁਰੂ ਸਾਹਿਬਾਨ ਦੀ ਜੀਵਨੀ ਦੇ ਆਧਾਰਿਤ, ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਸੰਗਤ ਨੂੰ ਜੋੜਨ ਦਾ ਵਿਸ਼ੇਸ਼ ਉਪਰਾਲਾ ਜਿਹੜਾ ਉਹ ਸੰਗਤਾਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸੰਤਾਂ ਦੇ ਸਹਿਯੋਗ ਦੇ ਨਾਲ ਪੰਜਾਬ ਸਰਕਾਰ ਕਰੂਗੀ। ਪੂਰਾ ਸਾਲ ਭਰ ਅਸੀਂ ਸਮਾਗਮ ਚਲਾਵਾਂਗੇ ਔਰ ਛੇ ਤਰੀਕ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੀ ਪਹੁੰਚ ਰਹੇ ਨੇਗੇ ਔਰ ਬਹੁਤ ਵੱਡੀ ਪੱਧਰ ਤੇ ਸੰਗਤ ਜਿਹੜੀ ਆ ਉਹ ਵੀ ਪਹੁੰਚ ਰਹੀ ਆ। ਮੇਰੀ ਤੁਹਾਡੇ ਜਰੀਏ ਸਾਰੀ ਸੰਗਤ ਨੂੰ ਅਪੀਲ ਆ ਕਿ ਛੇ ਤਰੀਕ ਨੂੰ ਹੁੰਮ ਹੁਮਾ ਕੇ ਪਹੁੰਚੋ ਔਰ ਗੁਰੂ ਸਾਹਿਬਾਨ ਦਾ ਓਟ ਆਸਰਾ ਪ੍ਰਾਪਤ ਕਰੋ ਔਰ ਸਾਡੇ ਸੰਤ ਮਹਾਂਪੁਰਸ਼ਾਂ ਦੇ ਰਾਹੀਂ ਗੁਰੂ ਸਾਹਿਬਾਨ ਦੀ ਜੀਵਨੀ ਦੇ ਨਾਲ ਜੁੜੋ, ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਜੁੜੋ, ਤਾਂ ਕਿ ਤੁਸੀਂ ਆਪਣਾ ਜੀਵਨ ਜਿਹੜਾ ਉਹ ਸਫਲ ਕਰੋ। ਔਰ ਸੋ ਮੇਰੀ ਸਭ ਨੂੰ ਇਹੀ ਅਪੀਲ ਹੈਗੀ। ਦੇਖੋ, ਮੈਂ ਹੁਣੇ ਲੰਘ ਕੇ ਆਇਆ, ਇੱਕ ਬਹੁਤ ਵੱਡਾ ਪੁਲ ਜਿਹੜਾ ਸੌ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹ ਬਣ ਰਿਹਾ ਹੈਗਾ। ਸੋ ਹੋਰ ਵੀ ਬਹੁਤ ਸਾਰੀਆਂ ਜਿਹੜੇ ਸੁਝਾਅ ਨੇਗੇ ਉਹ ਸਾਨੂੰ ਮਿਲੇ ਨੇਗੇ। ਆਉਣ ਵਾਲੇ ਸਮੇਂ ਦੇ ਅੰਦਰ ਸਾਰੀਆਂ ਸੜਕਾਂ ਵੀ ਬਣਨਗੀਆਂ, ਪੁਲ ਵੀ ਬਣਨਗੇ, ਕਿਉਂਕਿ ਵੱਡਾ ਪੁਲ ਜਿਹੜਾ ਨੰਗਲ ਤੋਂ ਆ ਰਿਹਾ ਸੀ ਸੌ ਕਰੋੜ ਰੁਪਏ ਦੀ ਲਾਗਤ ਨਾਲ, ਉਹ ਲਗਭਗ ਉਹਦਾ ਕੰਮ ਪੱਚੀ ਪਰਸੈਂਟ ਮੁਕੰਮਲ ਹੋ ਗਿਆ ਔਰ ਛੇਆਂ ਸੱਤਾਂ ਮਹੀਨਿਆਂ 'ਚੋਂ ਪੁਲ ਜਿਹੜਾ ਚਾਲੂ ਹੋ ਜਾਊਗਾ। ਜਦੋਂ ਤੱਕ ਅਗਲਾ ਜੇ ਬਾਰਿਸ਼ ਦਾ ਸੀਜ਼ਨ ਆਉਂਦਾ ਗਾ, ਉਸ ਤੋਂ ਪਹਿਲਾਂ ਪਹਿਲਾਂ ਪੁਲ ਤਿਆਰ ਹੋ ਜੇ, ਤਾਂ ਕਿ ਸੰਗਤ ਨੂੰ ਇੱਥੇ ਆਉਣ 'ਚ ਕੋਈ ਦਿੱਕਤ ਨਾ ਆਵੇ।
ਸਰ, ਗੜ੍ਹਸ਼ੰਕਰ
ਗੜ੍ਹਸ਼ੰਕਰ ਦੇ ਸਾਡੇ ਐਮਐਲਏ ਸਾਹਿਬਾਨ, ਡਿਪਟੀ ਸਪੀਕਰ ਸਾਹਿਬ ਖੜੇ ਨੇਗੇ। ਉਹਨਾਂ ਦੀ ਪ੍ਰਪੋਜ਼ਲ ਜਿਹੜੀ ਹੁਣੀ ਆਈ ਹੈਗੀ, ਉਸ ਪ੍ਰਪੋਜ਼ਲ ਤੇ ਵੀ ਵਿਚਾਰ ਕਰਕੇ ਅਸੀਂ ਉਹ ਵੀ ਜਿਹੜੀ ਸਿਰੇ ਚੜਾਵਾਂਗੇ।
ਪਰ ਸਰ ਚਾਰ
ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸੂਬਾ ਪੱਧਰੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਠਾਂ ਦੇ ਭੋਗ ਅੱਜ ਆਰੰਭ ਕਰਾਏ ਗਏ ਨੇ ਔਰ ਲਗਾਤਾਰ ਇੱਕ ਸਾਲ ਚੱਲਣ ਵਾਲਾ ਪ੍ਰੋਗਰਾਮ ਪੰਜਾਬ ਸਰਕਾਰ ਵੱਲੋਂ ਉਲੀਕਿਆ ਗਿਆ ਹੈ, ਜਿਹਦੇ 'ਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਹੈ, ਉਹ ਸਰਕਾਰ ਵੱਲੋਂ ਪੰਜਾਬ ਦੀ ਸੰਗਤ ਨੂੰ, ਸ੍ਰੀ ਗੁਰੂ ਰਵਿਦਾਸ ਮਹਾਰਾਜ ਨੂੰ ਮੰਨਣ ਵਾਲਿਆਂ ਨੂੰ ਦਿੱਤੇ ਜਾਣਗੇ ਔਰ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਨਾਲ ਜੋੜਿਆ ਜਾਵੇਗਾ। ਇਹੋ ਜਿਹਾ ਪੰਜਾਬ ਸਰਕਾਰ ਦਾ ਪ੍ਰੋਗਰਾਮ ਜੀ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਮੀਨਾਰੇ ਬੇਗਮਪੁਰਾ ਖੁਰਾਲਗੜ੍ਹ ਸਾਹਿਬ ਵਿਖੇ, ਜਿੱਥੇ ਰਾਜ ਪੱਧਰੀ ਤਿੰਨ ਦਿਨਾਂ ਸਮਾਗਮ ਕਰਵਾਇਆ ਜਾ ਰਿਹਾ ਹੈ, ਜਿਸ ਦੀ ਸ਼ੁਰੂਆਤ ਅੱਜ ਚਾਰ ਤਰੀਕ ਤੋਂ ਸ਼ੁਰੂ ਕੀਤੀ ਗਈ, ਜੋ ਕਿ ਛੇ ਤਰੀਕ ਤੱਕ ਹੋਵੇਗਾ, ਜਿਸ ਦੇ ਵਿੱਚ ਅੱਜ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਨੇ ਆ ਕੇ ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋਏ। ਉੱਥੇ ਹੀ ਪੰਜਾਬ ਸਰਕਾਰ ਦੇ ਵੱਖ-ਵੱਖ ਮੰਤਰੀ ਸਾਹਿਬ ਵੀ ਇਸ ਸਥਾਨ ਤੇ ਪਹੁੰਚੇ। ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਛੇ ਤਰੀਕ ਨੂੰ ਇਸ ਅਸਥਾਨ ਤੇ ਪਹੁੰਚਣਗੇ। ਕੈਮਰਾਮੈਨ ਸੰਜੀਵ ਕੁਮਾਰ ਦੇ ਨਾਲ ਅਜਮੇਰ ਪਨੋਟ, dainiksavera, ਗੜ੍ਹਸ਼ੰਕਰ।